ਬੀਤੀ ਰਾਤ ਜ਼ਿਲ੍ਹਾ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਅਧੀਨ ਪੈਂਦੇ ਪਿੰਡ ਸ਼ਾਹਜਹਾਨਪੁਰ ਵਿਖੇ ਵਾਪਰੀ ਗੋਲੀਬਾਰੀ ਘਟਨਾ ਬਾਬਤ ਇੱਕ ਗੈਂਗਸਟਰ ਦੀ ਪੋਸਟ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਗੈਂਗਸਟਰ ਦੇ ਉੱਤੇ ਫਰੌਤੀਆਂ ਦੇ ਨਾਲ-ਨਾਲ ਹੋਰ ਕਈ ਵੱਖ-ਵੱਖ ਮੁਕੱਦਮੇ ਦਰਜ ਹਨ। ਦੱਸ ਦਈਏ ਕਿ ਇਹ ਗੈਂਗਸਟਰ ਇਸੇ ਹੀ ਪਿੰਡ ਦਾ ਵਸਨੀਕ ਹੈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਪੋਸਟ ਵਿੱਚ ਨਿੱਜੀ ਰੰਜਿਸ਼ ਮੁੱਖ ਕਾਰਨ ਦੱਸਿਆ ਜਾ ਰਿਹਾ ਹੈ। ਹਾਲਾਂਕਿ ਸਾਡੇ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ। ਫੇਸਬੁੱਕ ਤੇ ਪਾਏ ਗਏ ਸਟੇਟਸ ਵਿੱਚ ਲਿਖਿਆ ਗਿਆ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਜੋ ਸੁਲਤਾਨਪੁਰ ਲੋਧੀ ਵਿੱਚ ਕਾਂਗਰਸ ਦੇ ਚੇਅਰਮੈਨ ਹਰਜਿੰਦਰ ਟੋਟ ਦਾ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰੀ ਮੈਂ ਜੱਗਾ ਫੁੱਕੀਵਾਲ ਚੱਕਦਾ। ਇਸ ਬੰਦਾ ਨੇ ਸਾਡਾ ਕੋਈ ਵੀ ਭਰਾ ਘਰ ਵਿੱਚ ਵਸਣ ਨਹੀਂ ਦਿੱਤਾ। ਇਸ ਨਾਲ ਸਾਡੀ ਪੁਰਾਣੀ ਦੁਸ਼ਮਣੀ ਹੈ। ਇਹ ਕੰਮ ਅਸੀਂ ਕਿਸੇ ਫਰੌਤੀ ਦੇ ਚੱਕਰ ਵਿੱਚ ਨਹੀਂ ਕੀਤਾ। ਅਸੀਂ ਇਸ ਨੂੰ ਇਸ ਦੀ ਨਵੀਂ ਜੰਮੀ ਧੀ ਦਾ ਕਰਕੇ ਬਖਸ਼ ਦਿੱਤਾ। ਜੇ ਅਸੀਂ ਇਸ ਦੇ ਘਰ ਜਾ ਸਕਦੇ ਹਾਂ ਤੇ ਅਸੀਂ ਇਸ ਨੂੰ ਮਾਰ ਵੀ ਸਕਦੇ ਸੀ। ਬਾਕੀ ਇਹਦੇ ਸੱਜੇ ਖੱਬੇ ਵਾਲੇ ਧਿਆਨ ਰੱਖਣ। ਉਧਰ ਦੂਜੇ ਪਾਸੇ ਹਲਕਾ ਸੁਲਤਾਨਪੁਰ ਲੋਧੀ ਦੇ ਸਾਬਕਾ ਵਿਧਾਇਕ ਚੀਮਾ ਨੇ ਘਟਨਾ ਦੀ ਨਿੰਦਾ ਕੀਤੀ ਹੈ ਅਤੇ ਪੰਜਾਬ ਦੀ ਲਾਅ ਐਂਡ ਆਰਡਰ ਦੀ ਸਥਿਤੀ ਤੇ ਸਵਾਲ ਖੜੇ ਕੀਤੇ ਹਨ।
ਅ, ਅੱਜ ਅਸੀਂ ਅ, ਹੁਣ ਇਸ ਵੇਲੇ ਉਸ ਜਗ੍ਹਾ ਤੇ ਖੜੇ ਹਾਂ ਜਿੱਥੇ ਸਾਡੇ ਅ, ਜ਼ਿਲ੍ਹਾ ਪ੍ਰੀਸ਼ਦ ਦੇ ਵਾਈਸ ਚੇਅਰਮੈਨ ਹਰਜਿੰਦਰ ਸਿੰਘ ਜਿੰਦਾ, ਪਿੰਡ ਫੁੱਕੀਵਾਲ, ਸੁਲਤਾਨਪੁਰ ਲੋਧੀ, ਜਿਹਦੇ ਤੇ ਰਾਤ ਸਾਢੇ ਅੱਠ ਵਜੇ ਦੇ ਕਰੀਬ ਇਸ ਜਗ੍ਹਾ ਤੇ ਅ, ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਦੋਵਾਂ ਪਿਸਤੌਲਾਂ ਨਾਲ। ਬਾਰਾਂ ਚੌਦਾਂ ਰੌਂਡ ਜਿਹੜੇ ਫਾਇਰ ਕੀਤੇ ਗਏ। ਕਿਸਮਤ ਨਾਲ ਇਹ ਭੱਜ ਕੇ ਬਚਿਆ ਆ। ਅੱਜ ਜਨਾਜ਼ਾ ਨਿਕਲ ਗਿਆ ਲਾਅ ਐਂਡ ਆਰਡਰ ਦਾ ਜਿਹੜਾ ਪੰਜਾਬ ਦੇ ਵਿੱਚ ਜਦੋਂ ਦੀ ਇਹ ਸਰਕਾਰ ਆਈ ਆ, ਬੁਰੀ ਹਾਲਾਤ ਹੋ ਗਈ ਆ। ਕੋਈ ਬੰਦਾ ਆਪਣੇ ਘਰੋਂ ਇਹ ਨਹੀਂ ਸੇਫ ਵੀ ਮੈਂ ਰੋਟੀ ਖਾ ਕੇ ਦੋ ਕਦਮ ਸੈਰ ਕਰ ਲਵਾਂ। ਤੁਸੀਂ ਵੀਡੀਓ 'ਚ ਦੇਖਿਆ ਹੋਣਾ, ਇਧਰੋਂ ਮੁੰਡੇ ਆਉਂਦੇ ਆ, ਮੂੰਹ ਬੰਨੇ ਆ ਤੇ ਗੋਲੀਆਂ ਚਲਾ ਕੇ ਤੇ ਭੱਜ ਜਾਂਦੇ ਆ। ਤੇ ਇਹ ਹਾਲਾਤ ਅੱਜ ਪੰਜਾਬ ਦੇ ਬਣ ਗਏ ਆ ਵੀ ਕੋਈ ਕਿਸੇ ਤਰ੍ਹਾਂ ਦਾ ਇਹਦੇ ਪਿੱਛੇ ਸਾਜ਼ਿਸ਼ ਕੀ ਆ, ਇਹਦੇ ਪਿੱਛੇ ਅਹ, ਕੀ ਕਾਰਨ ਆ ਜਿਹੜਾ ਉਹ ਸਿੱਧੀਆਂ ਗੋਲੀਆਂ ਮਾਰੀਆਂ। ਇੱਕ ਤਾਂ ਹੁੰਦਾ ਨਾ ਡਰਾਉਣ ਲਈ ਗੋਲੀਆਂ ਮਾਰੀਆਂ, ਸਿੱਧੀਆਂ ਗੋਲੀਆਂ ਮਾਰੀਆਂ, ਉਹ ਕਿਸਮਤ ਨਾਲ ਬਚ ਗਿਆ ਭੱਜ ਕੇ। ਵੀ ਇਹਦੇ ਪਿੱਛੇ ਸਾਜ਼ਿਸ਼ ਕੀ ਆ, ਇਹ ਜਿਹੜਾ ਪੰਜਾਬ ਦਾ ਮਾਹੌਲ ਕਿੱਧਰ ਨੂੰ ਜਾ ਰਿਹਾ, ਪੰਜਾਬ ਦੇ ਵਿੱਚ ਰਹਿਣ ਲਾਇਕ ਨਹੀਂ ਬਣ ਗਿਆ। ਯੂਪੀ ਦਾ ਅਹ, ਤੋਂ ਜ਼ਿਆਦਾ ਬੱਤਰ ਮਾਹੌਲ ਬਣ ਗਿਆ। ਯੂਪੀ ਹੋਵੇ ਸੇਫ ਹੋ ਗਿਆ, ਪੰਜਾਬ ਜਿਹੜਾ ਉਤੋਂ ਵੀ ਮਾੜਾ ਹਾਲਾਤ ਹੋ ਗਿਆ। ਇਹਦੀ ਅਸੀਂ ਛੇਤੀ ਇਨਕੁਆਇਰੀ ਕਰਕੇ ਕਰਵਾ ਕੇ ਮੰਗ ਕਰਦੇ ਹਾਂ ਵੀ ਜਿਹੜੇ ਦੋਸ਼ੀ ਉਹ ਫੜੇ ਜਾਣ ਤੇ ਪਤਾ ਲੱਗੇ ਇਹਦੇ ਪਿੱਛੇ ਸਾਜ਼ਿਸ਼ ਕੀ ਆ।
ਸੁਲਤਾਨਪੁਰ ਲੋਧੀ ਤੋਂ ਸਿਮਰਨਜੀਤ ਸਿੰਘ ਸੰਧੂ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.